ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਧਰ ਆਪਣੇ ਤਾਇਆ ਜੀ ਤੇ ਮਹਿਰਾਬ ਹੋ ਗਏ ਸੀ ਰੈਡੀ। ਆਪਾਂ ਜਾ ਰਹੇ ਹਾਂ ਇੱਕ ਅਖੰਡ ਪਾਠ ਭੋਗ ਤੇ। ਮਹਿਰਾਬ ਕਹਿੰਦਾ, ਮੰਮਾ, ਮੈਂ ਤੁਹਾਡੇ ਨਾਲ ਵੀਡੀਓ ਬਣਾਉਣੀ ਹੈ। ਆਪਾਂ ਚੱਲੇ ਸੀ ਜੀ ਆਪਣੀ ਲੋਕੇਸ਼ਨ ਕਨੀ, ਔਨ the ਵੇ। ਲਓ ਜੀ, ਆਪਾਂ ਪਹੁੰਚ ਗਏ ਆਪਣੀ ਲੋਕੇਸ਼ਨ ਤੇ। ਇੱਥੇ ਆਪਣੇ ਵੀਰ ਜੀ ਨੇ ਨਵਾਂ ਘਰ ਲਿੱਤਾ ਜੀ, ਉਹਦੀ ਖੁਸ਼ੀ ਦੇ ਵਿੱਚ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਸੀਗਾ। ਚਲੋ ਜੀ, ਤੁਹਾਨੂੰ ਵੀ ਕਰਵਾਉਂਦੇ ਹਾਂ ਬਾਬਾ ਜੀ ਦੇ ਦਰਸ਼ਨ। ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਘਰ। ਇੱਧਰ ਆਪਣਾ ਚਾਹ ਪਾਣੀ ਦਾ ਪ੍ਰੋਗਰਾਮ ਵੀ ਸੀਗਾ। ਲਓ ਜੀ, ਆਪਾਂ ਵੀ ਤੁਹਾਨੂੰ ਕਰਾਉਂਦੇ ਹਾਂ ਆਪਣਾ ਟੇਸਟ। ਇੱਥੇ ਸਾਰੇ ਜਣੇ ਬੈਠ ਕੇ ਪਾਠ ਸੁਣ ਰਹੇ ਸੀਗੇ। ਇੱਧਰ ਦੇਖੋ ਜੀ, ਆਪਣੀ ਰਾਵੀਆ ਬਣਾ ਰਹੀ ਹੈ ਵੀਡੀਓ।
B
ਆਪਣਾ ਹੋ ਗਿਆ ਜੀ ਲੰਚ ਤਿਆਰ, ਜੋ ਕਿ ਬਹੁਤ ਜ਼ਿਆਦਾ ਸਵਾਦ ਬਣਿਆ ਸੀਗਾ।
T D T
ਇੱਧਰ ਆਪਣੇ ਪੂਰੀਆਂ 'ਚ। ਆਪਾਂ ਜੀ ਹੁਣ ਚੱਲੇ ਸੀ ਘਰ ਵਾਪਸ। ਇੱਧਰ ਮਹਿਰਾਬ ਪੁੱਤ ਇੰਜੋਏ ਕਰ ਰਿਹਾ। ਘਰ ਆ ਕੇ ਆਪਾਂ ਮਹਿਰਾਬ ਨੂੰ ਕਰਾਈ ਥੋੜ੍ਹੀ ਜਿਹੀ ਸਟੱਡੀ, ਜੋ ਕਿ ਇਹ ਹੋਮ ਸਕੂਲਿੰਗ ਹੀ ਕਰਦਾ।
M
ਇਹਨੂੰ ਬਹੁਤ ਸ਼ੌਂਕ ਹੈ ਪੜ੍ਹਾਈ ਕਰਨ ਦਾ, ਤਾਂ ਆਪਾਂ ਹਾਲੇ ਇਹਨੂੰ ਸਕੂਲ ਨਹੀਂ ਲਗਾਇਆ, ਇਸ ਕਰਕੇ ਆਪਾਂ ਇਹਨੂੰ ਘਰੇ ਹੀ ਥੋੜ੍ਹਾ ਜਿਹਾ ਪੜ੍ਹਾ ਦਿੰਦੇ ਹਾਂ।
Five.
ਹੁਣ ਆ ਗਏ ਸੀ ਆਪਾਂ ਪਾਰਕ 'ਚ ਸੈਰ ਕਰਨ ਥੋੜ੍ਹੇ ਟਾਈਮ ਲਈ, ਅੱਜ ਲੇਟ ਹੋ ਗਏ। ਇੱਧਰ ਤਾਇਆ ਜੀ ਕਰ ਰਹੇ ਸੀ ਐਕਸਰਸਾਈਜ਼। ਅੱਜ ਦਾ ਵਲੋਗ ਆਪਾਂ ਕਰਦੇ ਹਾਂ ਇੱਥੇ ਐਂਡ। ਜੇ ਤੁਹਾਨੂੰ ਆਪਣਾ ਮਿਨੀ ਵਲੋਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਸ਼ੇਅਰ ਕਰਿਓ ਜੀ ਆਪਣਾ। ਠੀਕ ਹੈ ਜੀ, ਧੰਨਵਾਦ।